ਤਾਂ ਪਤਾ ਨਹੀਂ ਲੱਗਦਾ ਵੀ ਕਿਹੜੇ ਦਿਨ ਕੀ ਚੱਲ ਰਿਹਾ। ਰੋਜ਼ ਹੀ ਗੁਰਦੁਆਰੇ ਆਉਣ ਵਾਲੇ ਕਿਸੇ ਦੇ ਹੱਥ ਵਿੱਚ ਥਾਲ, ਰੁਮਾਲ ਜਿਹੀ ਦੇ ਕੇ ਲਿਫਾਫਾ ਜਾਂ ਡੋਲੂ ਜਾਂ ਚੁੱਕ ਕੇ ਪਤਾ ਨਹੀਂ ਕਿੱਧਰ ਨੂੰ ਤੁਰੇ ਫਿਰਦੇ ਨੇ। ਸੋ ਗੁਰਮਤਿ ਦੇ ਦਾਇਰੇ ਵਿੱਚ ਰਹਿ ਕੇ, ਕਿਉਂਕਿ ਮੇਰੇ ਹਿਸਾਬ 'ਚ ਜਿੰਨਾ ਮੈਂ ਸੋਚਿਆ ਵੀ ਤਰੀਕੇ ਨਾਲ ਮੈਂ ਕਹਿ ਦਵਾਂ, ਤੇ ਮੈਨੂੰ ਲੱਗਦਾ ਵੀ ਇਹ ਤੋਂ ਬਾਅਦ ਹੱਦ ਹੋਵੇਗੀ। ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ, ਭੈਣੋ, ਮੇਰੀਆਂ ਮਾਤਾਵਾਂ, ਗੁਰੂ ਘਰ ਤੋਂ ਬਗੈਰ ਨਾ ਜਾਓ ਹੋਰ ਪਾਸੇ। ਸਵੇਰੇ ਸਾਡਾ ਸੀਸ ਗੁਰੂ ਮਹਾਰਾਜ ਦੇ ਚਰਨਾਂ ਵਿੱਚ ਆ ਕੇ ਟਿਕ ਜਾਂਦਾ ਹੈ ਤੇ ਫਿਰ ਦਿਨ ਦੇ ਵਿੱਚ ਆਪਾਂ ਹੋਰ ਪਾਸੇ ਭੱਜ ਲੈਂਦੇ ਹਾਂ। ਤੇ ਚਲੋ ਠੀਕ ਹੈ, ਕਈ ਮਾਤਾਵਾਂ ਮੇਰੀਆਂ ਭੈਣਾਂ ਗ੍ਰੰਥੀ ਕਰਕੇ ਕਦਰ ਵੀ ਇੰਨਾ ਕਰਦੀਆਂ ਨੇ, ਇੱਜ਼ਤ ਕਰਦੀਆਂ ਨੇ ਵੀ ਉਹਨਾਂ ਨੂੰ ਐਂ ਨਹੀਂ ਹੁੰਦਾ। ਕਈ ਵਾਰ ਐਂ ਹੁੰਦਾ ਵੀ ਸਾਹਮਣੇ ਬਾਬਾ ਆ ਗਿਆ, ਵੀ ਹੁਣ ਕਿੱਧਰ ਨੂੰ ਵੜੀਏ, ਉਹਨਾਂ ਦਾ ਚਿਹਰਾ ਹਾਵ ਭਾਵ ਦੱਸਦਾ, ਵਿਚਾਰੀਆਂ ਕੱਚੀਆਂ ਜਿਹੀਆਂ ਹੋ ਜਾਂਦੀਆਂ ਨੇ। ਜਦੋਂ ਸਾਨੂੰ ਅਹੀ ਜਿਹੀ ਥਾਵੇਂ ਜਾਂਦੇ ਹਾਂ, ਫਿਰ ਵੀ ਸ਼ਰਮ ਮਹਿਸੂਸ ਹੋ ਰਹੀ ਹੈ, ਤਾਂ ਫਿਰ ਮੈਨੂੰ ਲੱਗਦਾ ਵੀ ਛੱਡ ਹੀ ਦੇਣਾ ਚਾਹੀਦਾ। ਕੱਲੀ ਗੱਲ ਕਹਿਣ ਮਾਤਰ ਨਹੀਂ, ਸਾਡੇ ਖੁਦ ਦੇ ਪਰਿਵਾਰ ਦੇ ਵਿੱਚ ਇਹ ਮਨੌਤਾਂ ਹੁਣ ਤੱਕ ਮੰਨੀਆਂ, ਪਰ ਮਾਂ ਸਾਡੀ ਨੇ ਛੱਡ ਦਿੱਤੀਆਂ, ਉਸ ਤੋਂ ਬਾਅਦ ਅਸੀਂ ਵੀ ਛੱਡਤਾ ਸਾਰਾ ਕੁਝ। ਕਿਉਂਕਿ ਤੇਰਾ ਤੇ ਪਰਿਵਾਰ, ਤੇਰੇ ਰਿਸ਼ਤੇਦਾਰ, ਤੇਰਾ ਸਰੀਕਾ ਤੇਰੇ ਤੇ ਮਾਣ ਕਰੇ। ਜਿਵੇਂ ਭਾਈ ਹਰਭਜਨ ਸਿੰਘ, ਇੱਕ ਨਹੀਂ ਦੋ, ਬੱਚੀ ਨੇ ਸਹਿਜ ਪਾਠ ਅੱਡ ਕਰਨਾ, ਇਹਨਾਂ ਦੇ ਘਰੋਂ ਧਰਮ ਪਤਨੀ ਬੀਬੀ ਹੈ, ਇਹਨੇ ਅਲੱਗ ਕਰਨਾ। ਦੇਖੋ ਸਤਿਗੁਰ ਦੀ ਕਿੱਡੀ ਵੱਡੀ ਕਿਰਪਾ। ਹਾਂ ਠੀਕ ਹੈ ਵੀ ਜਿਹਨੇ ਨਹੀਂ ਕਰਨਾ ਉਹਦੇ ਵਾਸਤੇ ਨਿੱਕੀ ਜਿਹੀ ਗੱਲ ਲੱਗਣੀ ਹੈ, ਪਰ ਜਿਹਨੇ ਕਰਨਾ ਹੈ 1430 ਅੰਗ, ਮੈਂ ਆਪਣੇ ਤੇ ਗੱਲ ਕਰਾਂ, ਦੂਸਰੇ ਤੇ ਨਾ ਕਰਾਂ। ਸਾਨੂੰ ਗ੍ਰੰਥੀ ਸਿੰਘਾਂ ਨੂੰ ਭੇਟਾ ਲੈ ਕੇ 1430 ਅੰਗ ਕਰਨੇ ਬੜੇ ਔਖੇ ਨੇ ਪੈਸੇ ਲੈ ਕੇ, ਪਰ ਜਿਹਨੇ ਨਿਸ਼ਕਾਮ ਸੇਵਾ ਆਪਣੇ ਲਈ, ਆਪਣੇ ਪਰਿਵਾਰ ਲਈ, ਆਪਣੇ ਬੱਚਿਆਂ ਲਈ, ਆਪਣੇ ਲਈ ਵੀ ਮੈਨੂੰ ਜ਼ਿੰਦਗੀ ਵਿੱਚ ਗਿਆਨ ਆ ਸਕੇ, ਖੁਦ ਲਈ ਐਡਾ ਵੱਡਾ ਕੰਮ ਕਰਨਾ ਕੋਈ ਛੋਟਾ ਨਹੀਂ ਹੈ। ਸੋ ਜਿਹੜਾ ਆਪਾਂ ਇੱਧਰ ਉੱਧਰ ਦੌੜੇ ਫਿਰਦੇ ਆ ਨਾ, ਭੱਜੇ ਫਿਰਦੇ ਆ, ਹੱਥ ਬੰਨ੍ਹ ਕੇ ਬੇਨਤੀ ਆ, ਭੈਣੇ ਮੇਰੀਏ, ਛੱਡ ਦੇ ਖਹਿੜਾ। ਪਹਿਲੀ ਗੱਲ ਤਾਂ ਜਦੋਂ ਸਾਨੂੰ ਜਾਂਦੇ ਆ, ਮੈਂ ਉੱਥੇ ਹੀ ਗੱਲ ਕਰ ਰਿਹਾ ਵੀ ਜਦੋਂ ਸ਼ਰਮ ਲੱਗ ਰਹੀ ਹੈ ਵੀ ਕਿੱਧਰ ਜਾ ਚੱਕੀ ਫਿਰਦੇ ਆ ਥਾਲ, ਜਾਂ ਗੁਰਦੁਆਰੇ ਜਾਣਾ ਨਹੀਂ, ਗਲੀ ਕੋਈ ਹੋਰ ਮੁੜ ਗਏ, ਤੇ ਫਿਰ ਛੱਡ ਹੀ ਦੇਣਾ ਚਾਹੀਦਾ। ਗੁਰਦੁਆਰੇ ਆਉਂਦਿਆਂ ਤੈਨੂੰ ਸ਼ਰਮ ਮਹਿਸੂਸ ਹੋਵੇ, ਨਹੀਂ ਹੋ ਸਕਦਾ। ਗੁਰਦੁਆਰੇ ਮੱਥਾ ਟੇਕਦਿਆਂ ਤੈਨੂੰ ਸ਼ਰਮ ਮਹਿਸੂਸ ਹੋਵੇ, ਨਹੀਂ ਹੋ ਸਕਦਾ। ਸੋ ਇਸ ਕਰਕੇ ਜਿਹੜਾ ਆਪਾਂ ਇੱਧਰ ਉੱਧਰ ਭੱਜੇ ਫਿਰਦੇ ਆ ਨਾ, ਹਾਂ ਚਲੋ ਠੀਕ ਹੈ, ਜੇ ਕਿਤੇ ਨਾ ਕਿਤੇ ਕੋਈ ਮੰਨਣ ਯੋਗ ਹੈ ਮਨੌਤ ਮੰਨ ਲਓ। ਹੁਣ ਇੱਥੋਂ ਬੰਦੇ ਨੇ 5 ਕਿਲੋ ਆਟਾ ਪਾਇਆ, ਗਊਸ਼ਾਲਾ ਦੇ ਵਿੱਚ ਗਾਵਾਂ ਨੂੰ ਪਾ ਕੇ ਆਉਣਾ, ਕਿਤੇ ਨਾ ਕਿਤੇ ਗੱਲ ਖਪਦੀ ਹੈ ਵੀ ਪਾਓ। ਕੋਈ 2 ਕਿਲੋ ਗੁੜ ਲੈ ਕੇ ਚੱਲੇ ਆ, ਗਾਂ ਨੂੰ ਪਾਇਆ, ਗਾਵਾਂ ਨੂੰ ਪਾਇਆ, ਕੋਈ ਸੂਈ ਹੋਈ ਗਾਂ ਹੈ ਉਹਨੂੰ ਪਾਇਆ, ਕਿਤੇ ਨਾ ਕਿਤੇ ਗੱਲ ਖਪਦੀ ਹੈ। ਚਲੋ ਕਰਨਾ ਚਾਹੀਦਾ, ਇਦਾਂ ਦਾ ਕਰੋ, ਮੈਂ ਕਹਿੰਦਾ ਵਧੀਆ ਗੱਲ ਹੈ। ਕੋਈ ਤੂੜੀ ਦੀ ਸੇਵਾ ਕਰਦਾ, ਕੋਈ ਗਊਆਂ ਨੂੰ ਆਟਾ ਪਾ ਸਕਦਾ, ਕੋਈ ਰੋਟੀਆਂ ਘਰਾਂ ਵਿੱਚ ਬਚੀਆਂ ਹੁੰਦੀਆਂ ਨੇ ਉਹ ਪਾ ਦਿਓ, ਕਿਉਂਕਿ ਤੇਰੇ ਤੇ ਤੇਰਾ ਸਰੀਕਾ, ਤੇਰਾ ਭਾਈਚਾਰਾ ਮਾਣ ਕਰੇ, ਇਦਾਂ ਦੇ ਕੰਮ ਕਰ। ਜਿਵੇਂ ਤੁਸੀਂ ਯਕੀਨ ਮੰਨੋਗੇ, ਮੇਰੇ ਘਰੇ ਅਸੀਂ ਤਿੰਨ ਭਰਾ ਹਾਂ, ਦੋਏ ਭਰਾਵਾਂ ਦੀਆਂ ਗੁਰਦੁਆਰਾ ਸਾਹਿਬ ਦੇਗ ਦੀਆਂ ਬਾਰੀਆਂ ਲੱਗੀਆਂ ਹੋਈਆਂ ਨੇ ਤੇ ਦੋਨੇ ਘਰਾਂ ਦੇ ਵਿੱਚ ਨਿਤਨੇਮ ਹੁੰਦਾ। ਇਸ ਗੱਲ ਦਾ ਮੈਨੂੰ ਮਾਣ ਹੈ ਵੀ ਮੇਰੇ ਭਰਾਵਾਂ ਦੇ ਘਰੇ, ਮੇਰੇ ਘਰੇ ਨਿਤਨੇਮ ਹੁੰਦਾ। ਤੇ ਆਪਾਂ ਫੇਰ ਵੀ ਸਰਦਾਰ ਘਰਾਣਿਆਂ ਦੇ ਵਿੱਚ ਜਨਮ ਲੈ ਕੇ ਪਤਾ ਨਹੀਂ ਕਿਹੜੇ ਪਾਸੇ ਭੱਜੇ ਭੁੱਜੇ ਫਿਰਦੇ ਆ। ਹੁਣ ਤਾਂ ਚਲੋ ਬਰਾਦਰੀ ਤੌਰ ਤੇ ਇੱਕ ਮੈਂ ਗੱਲ ਕਰਦਾ ਵੀ ਜਿਨ੍ਹਾਂ ਨੂੰ ਆਪਾਂ ਛੋਟੀਆਂ ਬਰਾਦਰੀਆਂ ਕਹਿੰਦੇ ਆ, ਉਹਨਾਂ ਨੇ ਵੀ ਮੈਨੂੰ ਲੱਗਦਾ ਬਹੁਤੇ ਬੰਦਿਆਂ ਨੇ ਛੱਡਤਾ ਹੀ ਖੜਾ। ਸਾਡੇ ਪਿੰਡ ਦੇ ਵਿੱਚ ਮੈਨੂੰ ਲੱਗਦਾ ਵੀ ਜਿਹੜਾ ਅੱਜ ਤੋਂ 10 ਸਾਲ ਪਹਿਲਾਂ 90% ਦੀ, ਮੈਨੂੰ ਲੱਗਦਾ ਹੁਣ 50% ਖਪਤ ਖਤਮ ਹੋ ਗਿਆ ਸੌਦਾ। ਗੁਰਦੁਆਰੇ ਨਾਲ ਜੁੜ ਗਏ ਲੋਕ। ਤੋ ਅਸੀਂ ਗੁਰਦੁਆਰੇ ਜਦੋਂ ਜਾਉ ਨਾ, ਕਦੇ ਸਮਾਗਮ ਹੋਵੇ ਸਾਡੇ ਗੁਰਦੁਆਰੇ, ਤੇ ਜੇ ਕੋਈ ਪੱਤਰਕਾਰ ਚਲਾ ਜਾਵੇ ਇੰਟਰਵਿਊ ਲੈਣ ਵਾਸਤੇ, ਉਹਨਾਂ ਨੂੰ ਮੈਨੂੰ ਲੱਗਦਾ ਪੁੱਛ ਲੈ ਲੰਗਰ ਬਣਾਉਣ ਵਾਲਿਆਂ ਨੂੰ, ਭਾਂਡੇ ਮਾਂਜਣ ਵਾਲਿਆਂ ਨੂੰ ਵੀ ਤੁਸੀਂ ਕਿਹੜੇ ਫਿਰਕੇ ਦੇ ਨਾਲ ਸੰਬੰਧ ਰੱਖਦੇ ਹੋ, ਤੁਹਾਨੂੰ ਘੱਟੋ ਘੱਟ 90% ਤੇ ਇਹ ਨਿੱਕੀਆਂ ਬਰਾਦਰੀਆਂ ਦੇ ਮਿਲਣਗੇ। ਇੰਨਾ ਫਰਕ ਪੈ ਗਿਆ। ਤੇ ਅਸੀਂ ਫੇਰ ਵੀ ਸਿੱਖ ਘਰਾਣੇ ਦੇ ਵਿੱਚ ਜਨਮ ਲੈ ਕੇ ਇੱਧਰ ਉੱਧਰ ਭੱਜੇ ਫਿਰਦੇ ਹਾਂ, ਕੁਝ ਨਹੀਂ ਮਿਲਣਾ, ਜਿੱਥੇ ਮਰਜ਼ੀ ਭੱਜ ਲੈ। ਜੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਚਰਨਾਂ ਵਿੱਚ ਆ ਕੇ ਤੇਰੀ ਪੂਰੀ ਨਹੀਂ ਪਈ ਨਾ, ਜਿੱਥੇ ਮਰਜ਼ੀ ਚਲਾ ਜਾ, ਜਿੱਥੇ ਮਰਜ਼ੀ। ਹਾਂ, ਬਾਣੀ ਆਪਣੇ ਘਰ ਵਿੱਚ ਪੜ੍ਹਨੀ ਸ਼ੁਰੂ ਕਰ, ਗੁਰਬਾਣੀ ਨੂੰ ਲਾਗੂ ਕਰ, ਤੇਰਾ ਭਲਾ ਹੋਵੇਗਾ। ਪਰ ਜੇ ਆਪਾਂ ਇਹ ਕਹੀਏ ਚਲੋ ਫੇਰ ਵੀ ਜੇ ਕਿਤੇ ਨਾ ਕਿਤੇ ਅਸੀਂ ਮਨੌਤ ਮੰਨਣੀ ਹੈ, ਉਸੇ ਦਿਨ ਤੂੰ ਗੁਰਦੁਆਰੇ ਆ ਜਾ, ਗੁਰਦੁਆਰੇ ਮੱਥਾ ਟੇਕਿਆ, ਗੁਰਦੁਆਰੇ ਚੜਾ ਜਾ ਕੋਈ 2 ਕਿਲੋ ਆਟਾ। ਉੱਥੇ ਗ੍ਰੰਥੀ ਸਿੰਘ ਜੀ ਨੇ ਸਵੇਰੇ ਗੁਰੂ ਦੀ ਗੱਲ ਸੁਣਾਈ ਹੈ, ਉਹਦਾ ਪਰਿਵਾਰ, ਉਹਦੇ ਬੱਚੇ ਉਹਦਾ ਪ੍ਰਸ਼ਾਦਾ ਬਣਾ ਕੇ ਛਕ ਲੈਣਗੇ। ਤੇ ਆਟਾ ਜਾਂ ਘੋਲਿਆ, ਉਹਦੇ ਵਿੱਚ ਹੀ ਕੱਚੇ ਦੇ ਵਿੱਚ ਖੰਡ ਡੋਲ ਲਈ, ਵਿੱਚ ਹੀ ਗੁੜ ਪਾ ਲਿਆ ਤੇ ਚੱਕ ਕੇ ਉੱਥੇ ਇੱਟਾਂ ਦੇ ਡੋਲ ਆਏ। ਉੱਥੇ ਕੁੱਤੇ ਵਿੱਚ ਹੀ ਪਿਸ਼ਾਬ ਕਰਦੇ ਫਿਰਦੇ ਨੇ, ਵਿੱਚ ਹੀ ਚਲੋ ਠੀਕ ਹੈ, ਜੇ ਮਨੌਤ ਮੰਨਣੀ ਹੈ। ਕੱਲ੍ਹ ਮੈਂ ਇੱਕ ਮੋੜ ਤੇ ਦੇਖਿਆ ਨਾ, ਆਲੇ ਦੁਆਲੇ ਡੰਗਰ ਬੰਨ੍ਹੇ ਹੋਏ ਤੇ ਪਿਓ ਇੱਕ ਨਿੱਕਾ ਜਿਹਾ ਬਾਬਾ ਵਿਚਾਰਾ ਬਣਾਇਆ ਹੋਇਆ। ਮੈਨੂੰ ਆਪਣੇ ਆਪ ਨੂੰ ਨਾ ਅੰਦਰੋਂ ਮੇਰੀ ਜ਼ਮੀਰ ਨੂੰ ਸ਼ਰਮ ਮਹਿਸੂਸ ਹੋਈ। ਮੈਂ ਚੱਲ ਫੇਰ ਵੀ ਚਲੋ ਰੱਬ ਦਾ ਰੂਪ ਕਰਕੇ ਤੂੰ ਮੰਨਦਾ ਵੀ ਇਹ 'ਚ ਰੱਬ ਹੈ, ਪਰ ਕਮ ਸੇ ਕਮ ਤੂੰ ਇਹਨੂੰ ਮਾੜਾ ਮਾੜਾ ਸਤਿਕਾਰ ਤਾਂ ਦੇ ਦੇ। ਆਲੇ ਦੁਆਲੇ ਕਿੱਲੇ ਕੰਡੇ ਹੋਏ ਨੇ, ਡੰਗਰ ਵਿੱਚ ਹੀ ਉੱਥੇ ਗੋਹਾ ਕਰੀ ਜਾਂਦੇ ਨੇ, ਵਿੱਚ ਹੀ ਪਿਸ਼ਾਬ ਕਰੀ ਜਾਂਦੇ ਨੇ, ਤੇ ਫੇਰ ਤੂੰ ਉੱਥੇ ਰਹਿੰਦਾ ਖੁੰਦਾ ਜਾ ਕੇ ਜਿਹੜੀਆਂ ਖਾਣ ਵਾਲੀਆਂ ਚੀਜ਼ਾਂ ਨੇ ਉੱਥੇ ਧਰ ਰਿਹਾ, ਜਿੱਥੇ ਕੁੱਤੇ ਪਿਸ਼ਾਬ ਕਰ ਰਹੇ ਨੇ। ਸੋ ਪਹਿਲੀ ਗੱਲ, ਕੁਦਰਤ ਦੇ ਨਾਲ ਬਹੁਤ ਵੱਡੀ ਖਿਲਵਾੜ ਹੈ, ਜਦੋਂ ਖਾਣ ਵਾਲੀ ਚੀਜ਼ ਨੂੰ ਉਹ ਜਗ੍ਹਾ ਤੇ ਸੁੱਟ ਕੇ ਆ ਰਿਹਾ ਜਿਹੜੀ ਜਗ੍ਹਾ ਉਹ ਉਹਦੇ ਲਾਇਕ ਨਹੀਂ ਹੈ। ਖਾਣ ਵਾਲੀ ਚੀਜ਼ ਨੂੰ ਆਪਾਂ ਸੋਚ ਕੇ ਵੀ ਥੱਲੇ ਰੋੜ੍ਹੀਏ, ਕਿੱਡੀ ਵੱਡੀ ਮੂਰਖਤਾ ਹੈ। ਇੱਥੇ ਹੋ ਇਹ ਰਿਹਾ ਵੀ ਖਾਣ ਵਾਲੀਆਂ ਚੀਜ਼ਾਂ ਨੂੰ ਬੰਦਾ ਸੁੱਟ ਰਿਹਾ, ਸੁੱਟਣ ਵਾਲੀਆਂ ਨੂੰ ਖਾ ਰਿਹਾ। ਹੁਣ ਜਰਦਾ ਸੁੱਟਣ ਵਾਲਾ ਹੀ ਹੈ, ਬੁੱਲ੍ਹਾਂ ਦੇ ਵਿੱਚ ਫਸਾਈ ਫਿਰਦਾ। ਤੇ ਹੁਣ ਚੌਲ, ਦਾਲਾਂ, ਆਹ ਚੀਜ਼ਾਂ ਖਾਣ ਵਾਲੀਆਂ ਨੇ, ਇਹਨੂੰ ਚੁਰਸਤੇ ਤੇ ਖਲੇਰਦਾ ਫਿਰਦਾ। ਹੁਣ ਨਾਰੀਅਲ ਹੈ, ਇਹ ਖਾਣ ਵਾਲਾ ਕੁਦਰਤ ਨੇ ਬਣਾਇਆ। ਪਾਣੀ ਇਹਦਾ ਬੜਾ ਗੁਣਕਾਰੀ ਹੈ, ਜਿਹੜੇ ਲੋਕ ਪੀਂਦੇ ਨੇ ਸੈੱਲ ਘਟ ਜਾਂਦੇ ਨੇ ਤੇ ਤੰਦਰੁਸਤ ਵੀ ਬੰਦਾ ਪੀਂਦਾ ਰਵੇ। ਤੇ ਇਹਨੇ ਉੱਥੇ ਸੜਕ ਤੇ ਰੱਖਿਆ ਹੋਇਆ ਵਿਚਾਲੇ, ਉੱਥੇ ਠੁੱਡਾ ਕੋਈ ਇੱਧਰ ਨੂੰ ਮਾਰਦਾ, ਕੋਈ ਇੱਧਰ ਨੂੰ ਮਾਰਦਾ। ਖਾਣ ਕੁਦਰਤ ਦੇ ਨਾਲ ਕਿੱਡਾ ਵੱਡਾ ਖਿਲਵਾੜ। ਸੋ ਅੱਜ ਮੈਂ ਹੱਥ ਬੰਨ੍ਹ ਕੇ ਬੇਨਤੀ ਕਰ ਰਿਹਾ ਵੀ ਕਿਤੇ ਨਾ ਕਿਤੇ ਜ਼ਰੂਰ ਸਮਝ ਕਰੀਏ ਵੀ ਆਪਣੀ, ਕਿਉਂਕਿ ਇਹ ਇੱਕ ਕਿਉਂ ਹੁੰਦਾ, ਇਹ ਭਰਮ ਦੇ ਵਿੱਚ ਹੁੰਦਾ, ਹਨੇਰੇ ਦੇ ਵਿੱਚ ਹੁੰਦਾ। ਹਨੇਰੇ ਵਿੱਚ ਬੰਦੇ ਨੂੰ ਰਸਤਾ ਗਲਤ ਉਹ ਚੁਣ ਲੈਂਦਾ, ਹਨੇਰੇ ਵਿੱਚ ਠੁੱਡਾ ਵੀ ਵੱਜ ਸਕਦਾ, ਹਨੇਰੇ ਵਿੱਚ ਗਲਤ ਜਾਂ ਸਹੀ ਦਾ ਵੀ ਨਹੀਂ ਪਤਾ ਲੱਗਦਾ। ਇੱਥੋਂ ਸਿੱਧ ਇਹ ਹੁੰਦਾ ਵੀ ਜਿਹੜਾ ਅਸੀਂ ਇੱਧਰ ਪਾਸੇ ਭੱਜੇ ਫਿਰੇ ਹਾਂ, ਸਾਨੂੰ ਬਹੁਤ ਵੱਡਾ ਭਰਮ ਹੈ, ਸਾਡੀ ਜ਼ਿੰਦਗੀ ਵਿੱਚ ਹਨੇਰਾ ਹੈ। ਸੋ ਹਨੇਰਾ ਕਿੱਥੋਂ ਕੱਟਿਆ ਜਾਣਾ? ਹਨੇਰਾ ਕੱਟਣਾ ਗੁਰਬਾਣੀ ਨੇ। ਗੁਰਬਾਣੀ ਇਸ ਜੱਗ ਮੈਂ ਚਾਨਣ, ਇਹਦੇ ਜੱਗ ਦੇ ਵਿੱਚ, ਸਾਰੀ ਕਾਇਨਾਤ ਦੇ ਵਿੱਚ, ਕੁਦਰਤ ਦੇ ਵਿੱਚ ਤੈਨੂੰ ਚਾਨਣ ਆ ਜਾਣਾ। ਜਿੱਦਣ ਗੁਰਬਾਣੀ ਦਾ ਚਾਨਣ ਤੇਰੇ ਵਿੱਚ ਆ ਗਿਆ ਨਾ, ਉਦਣ ਤੈਨੂੰ ਧੀ ਤੇ ਨੂੰਹ ਵਿੱਚ ਵੀ ਫਰਕ ਨਹੀਂ ਲੱਗਣਾ। ਜਿੱਦਣ ਤੈਨੂੰ ਤੇਰੇ ਗੁਰਬਾਣੀ ਦਾ ਚਾਨਣ ਤੇਰੀ ਜ਼ਿੰਦਗੀ ਵਿੱਚ ਆ ਗਿਆ ਨਾ, ਉਹਨੂੰ ਤੇ ਉਦਣ ਤੈਨੂੰ ਗੁਆਂਢੀਆਂ ਦੇ ਘਰੇ ਤੇ ਆਪਣੇ ਘਰ ਵਿੱਚ ਵੀ ਫਰਕ ਨਹੀਂ ਲੱਗਣਾ। ਸੋ ਇਸ ਕਰਕੇ ਪਿਆਰਿਓ, ਜ਼ਰੂਰ ਯਤਨ ਕਰੀਏ। ਖਾਸ ਕਰਕੇ ਅੱਜ ਮੇਰੀਆਂ ਭੈਣਾਂ, ਮੇਰੀਆਂ ਮਾਤਾਵਾਂ, ਉਹਨਾਂ ਨੂੰ ਬੇਨਤੀ ਹੈ ਵੀ ਜ਼ਰੂਰ ਤੁਸੀਂ ਅੱਜ ਤੋਂ ਤੋਬਾ ਕਰ ਦਿਓ, ਛੱਡ ਦਿਓ, ਕੇਵਲ ਤੇ ਕੇਵਲ ਗੁਰੂ ਗ੍ਰੰਥ ਸਾਹਿਬ ਨੂੰ ਮੰਨੋ। ਤੁਹਾਨੂੰ ਤਾਂ ਮਾਣ ਹੀ ਬਹੁਤ ਹੋਣਾ ਚਾਹੀਦਾ ਵੀ ਅਸੀਂ ਸਿੱਖ ਘਰਾਣੇ ਦੇ ਵਿੱਚ ਸਾਡਾ ਜਨਮ ਹੋਇਆ। ਮੈਂ ਉਸ ਘਰ ਦੀ ਧੀ ਹਾਂ, ਮੇਰੇ ਬਾਪੂ ਦਾ ਅੰਮ੍ਰਿਤ ਛਕਿਆ ਹੋਇਆ ਸੀ। ਮੈਂ ਉਸ ਘਰ ਦਾ ਬੱਚਾ ਹਾਂ, ਮੇਰੀ ਦਾਦੀ ਨੇ ਅੰਮ੍ਰਿਤ ਛਕਿਆ ਹੋਇਆ ਸੀ। ਇਹਨਾਂ ਗੱਲਾਂ ਦਾ ਸਾਨੂੰ ਬਹੁਤ ਵੱਡਾ ਮਾਣ ਹੋਣਾ ਚਾਹੀਦਾ, ਬਹੁਤ ਵੱਡਾ ਮਾਣ ਮਹਿਸੂਸ ਹੋਣਾ।